ਵੀ ਸੰਵਿਧਾਨ ਦੀ ਜਿਹੜੀ ਧਾਰਾ ਇੱਕੀ। ਦੂਸਰਾ, ਕੁਝ ਵਿਸ਼ੇਸ਼ ਹਾਲਤਾਂ ਦੇ ਵਿੱਚ ਸਰਕਾਰਾਂ ਕੁਝ ਵਿਸ਼ੇਸ਼ ਕਾਨੂੰਨ ਬਣਾਉਂਦੀਆਂ ਨੇ। ਜਿਵੇਂ ਆਈਪੀਸੀ ਦਾ ਇੱਕ ਇਹੋ ਜਿਹਾ ਕਾਨੂੰਨ ਸੀ ਜਿਹੜਾ ਆਮ ਤੌਰ ਤੇ ਸਾਡੇ ਤੁਹਾਡੇ, ਮੰਨ ਲਓ ਕਿਸੇ ਨੇ ਚੋਰੀ ਕੀਤੀ, ਡਕੈਤੀ ਕੀਤੀ, ਕਿਸੇ ਕੁੜੀ ਦੇ ਨਾਲ ਵਧੀਕੀ ਕੀਤੀ, ਛੇੜਖਾਨੀ ਹੈ, ਮਾਰਤਾ ਕਿਸੇ ਨੂੰ ਜਾਂ ਸੁਸਾਈਡ ਕਰਨ ਦੀ ਜਿਹੜੀਆਂ ਵੀ ਧਾਰਾਵਾਂ ਨੇ ਆਮ ਨਾਗਰਿਕਾਂ ਦੇ ਉੱਤੇ ਲੱਗਦੀਆਂ ਨੇ, ਉਹ ਅੱਡ ਉਹ ਆਈਪੀਸੀ ਦੇ ਵਿੱਚ ਦਰਜ ਸੀਗੀਆਂ, ਜਿਹੜੀਆਂ ਹੁਣ ਬੀਐਨਐਸ ਦੇ ਵਿੱਚ ਦਰਜ ਨੇ। ਪਰ ਕੁਝ ਕੁ ਵਿਸ਼ੇਸ਼ ਅਪਰਾਧ ਨੇ ਜਿਨ੍ਹਾਂ ਨੂੰ ਵਿਸ਼ੇਸ਼ ਅਪਰਾਧਾਂ ਦੇ ਉਹਦੇ ਵਿੱਚ ਝੋਲੇ 'ਚ ਪਾਇਆ ਗਿਆ ਸੀ। ਉਹ ਵਿਸ਼ੇਸ਼ ਅਪਰਾਧਾਂ ਦੇ ਲਈ ਯੂਏਪੀਏ ਲਾਉਂਦੇ ਨੇ ਇਹ। ਪਹਿਲਾਂ ਟਾਡਾ ਪੋਟਾ ਵੀ ਹੁੰਦਾ ਸੀ, ਹੁਣ ਇਹਨਾਂ ਨੇ ਯੂਏਪੀਏ ਲਾਉਂਦੇ ਨੇ। ਯੂਏਪੀਏ ਹੁੰਦਾ ਅਨਲੌਫੁਲ ਐਕਟੀਵਿਟੀ ਪ੍ਰੀਵੈਂਸ਼ਨ ਐਕਟ, ਮਤਲਬ ਕਿ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਰੋਕਥਾਮ ਕਾਨੂੰਨ ਕਹਿੰਦੇ ਆਪਾਂ ਉਹਨਾਂ ਨੂੰ। ਤੇ ਇਹਦੇ ਨਾਲ ਨਾਲ ਪੰਜਾਬ ਦੇ ਵਿੱਚ ਤੁਹਾਨੂੰ ਯਾਦ ਹੋਊਗਾ, ਇੱਥੇ ਪੁਰਾਣੇ ਬਜ਼ੁਰਗ ਬੈਠੇ ਨੇ, ਵੀ ਹੁਣੇ ਦਸ ਸਾਲ ਪਹਿਲਾਂ ਦੀ ਗੱਲ ਹੈ, ਮੈਂ ਜਦੋਂ ਹਜੇ ਇਨਕਲਾਬੀ ਲਹਿਰ ਦੇ ਵਿੱਚ ਨਵੀਂ ਨਵੀਂ ਜੁੜੀ ਸੀ, ਉਸ ਵੇਲੇ ਪਕੋਕਾ ਲਿਆਉਣ ਲੱਗੀ ਸੀ ਪੰਜਾਬ ਦੀ ਬਾਦਲ ਸਰਕਾਰ ਤੇ ਉਸ ਤੋਂ ਬਾਅਦ ਕੈਪਟਨ ਸਰਕਾਰ। ਉਦੋਂ ਵੱਡੇ ਪੱਧਰ ਦੇ ਉੱਤੇ ਲੋਕਾਂ ਨੇ ਵਿਰੋਧ ਕੀਤਾ ਵੀ ਪਕੋਕਾ ਪੰਜਾਬ ਦੇ ਵਿੱਚ ਨਹੀਂ ਆਉਣ ਦਿੱਤਾ ਜਾਊਗਾ। ਹੁਣ ਇਹਨਾਂ ਨੇ ਕੀ ਕੀਤਾ ਹੈ? ਇਹਨਾਂ ਨੇ ਉਹ ਪਕੋਕਾ ਵਰਗੇ ਕਾਨੂੰਨ ਆ ਜਿਹੜੇ, ਉਹ ਮਹਾਰਾਸ਼ਟਰ 'ਚ ਲਾਗੂ ਹੋਏ ਨੇ, ਯੂਪੀ 'ਚ ਲਾਗੂ ਹੋਏ ਨੇ, ਆਂਧਰਾ ਪ੍ਰਦੇਸ਼ 'ਚ ਲਾਗੂ ਹੋਏ ਨੇ। ਇਹਨਾਂ ਨੇ ਉਹਦੀਆਂ ਧਾਰਾਵਾਂ ਚੱਕ ਕੇ ਤੇ ਯੂਏਪੀਏ ਦੀਆਂ ਧਾਰਾਵਾਂ ਚੱਕ ਕੇ ਬੀਐਨਐਸ 'ਚ ਪਾਤੀਆਂ। ਬੀਐਨਐਸ ਦਾ ਸੈਕਸ਼ਨ ਇੱਕ ਸੌ ਤੇਰਾਂ ਵਾ, ਜਿਹਦੇ ਵਿੱਚ ਇਹਨਾਂ ਨੇ ਇਹ ਧਾਰਾਵਾਂ ਪਾਈਆਂ ਨੇ, ਜਿਹਦੇ ਤਹਿਤ ਅੱਤਵਾਦੀ ਕੌਣ ਹੈ, ਅੱਤਵਾਦ ਰੋਕਥਾਮੂ ਕਾਨੂੰਨ ਨੇ ਜਿਹੜੇ, ਉਹਨਾਂ ਦੀਆਂ ਧਾਰਾਵਾਂ ਚੱਕ ਕੇ ਇਹ 'ਚ ਪਾਤੀਆਂ, ਮਤਲਬ ਕਿ ਇਹਨੂੰ ਡਿਫਾਈਨ ਕਰਤਾ ਤੇ ਉਹਦੇ ਵਿੱਚ ਲਿਖਿਆ ਵੀ ਅੱਤਵਾਦੀ ਕੌਣ ਹੋਊਗਾ। ਬਹੁਤ ਸਾਰੀਆਂ ਹੋਰ ਗੱਲਾਂ ਦੇ ਨਾਲ ਨਾਲ ਇੱਕ ਗੱਲ ਲਿਖੀ ਹੈ ਜਿਹੜੀ ਸਾਡੇ ਤੇ ਤੁਹਾਡੇ ਸਾਰਿਆਂ ਤੇ ਲਾਗੂ ਹੁੰਦੀ ਹੈ, ਵੀ ਜਿਹੜਾ ਵੀ ਕੋਈ ਦੇਸ਼ ਦੀ ਆਰਥਿਕ ਹਾਲਤ ਨੂੰ ਸੱਟ ਮਾਰਦਾ ਹੈ, ਉਹ ਅੱਤਵਾਦੀ ਹੋਊਗਾ। ਹੁਣ ਆਰਥਿਕ ਹਾਲਤ ਨੂੰ ਕੌਣ ਸੱਟ ਮਾਰਦਾ? ਜਦੋਂ ਅਸੀਂ ਟੋਲ ਪਲਾਜ਼ੇ ਰੋਕਦੇ ਹਾਂ, ਅਸੀਂ ਇਹਨਾਂ ਅੰਬਾਨੀਆਂ ਅਡਾਨੀਆਂ ਦੀ ਆਰਥਿਕਤਾ ਨੂੰ ਸੱਟ ਮਾਰਦੇ ਹਾਂ। ਜਦੋਂ ਅਸੀਂ ਸੜਕਾਂ ਜਾਮ ਕਰਦੇ ਹਾਂ, ਅਸੀਂ ਇਹਨਾਂ ਦੀ ਆਵਾਜਾਈ ਨੂੰ ਰੋਕਦੇ ਹਾਂ। ਜਦੋਂ ਅਸੀਂ ਕਿਸਾਨ ਅੰਦੋਲਨ ਵੇਲੇ ਦਿੱਲੀ ਬੈਠੇ ਸੀ, ਉਦੋਂ ਦੇਸ਼ ਦੀ ਆਰਥਿਕਤਾ ਤੇ ਸੱਟ ਵੱਜਦੀ ਹੈ। ਜਦੋਂ ਸ਼ਹੀਨ ਬਾਗ ਵਾਲਾ ਧਰਨਾ ਹੁੰਦਾ ਹੈ, ਉਹ ਦੇਸ਼ ਦੀ ਆਰਥਿਕਤਾ ਦੇ ਉੱਤੇ ਸੱਟ ਵੱਜਦੀ ਹੈ। ਜਦੋਂ ਕਿਤੇ ਵੀ ਕੋਈ ਵੀ ਹੜਤਾਲ ਮਜ਼ਦੂਰ ਕਿਸਾਨ ਕਰਦੇ ਨੇ, ਉਹ ਦੇਸ਼ ਦੀ ਆਰਥਿਕਤਾ ਤੇ ਸੱਟ ਵੱਜਦੀ ਹੈ। ਇਹਦਾ ਮਤਲਬ ਕੀ ਹੈ? ਮਤਲਬ ਇਹ ਵੀ ਸਰਮਾਏਦਾਰਾਂ ਦੇ ਜਿਹੜੇ ਅੰਬਾਨੀ ਅਡਾਨੀ ਨੇ, ਜਿਹੜੇ ਟਾਟੇ ਬਿਰਲੇ ਨੇ, ਜਿਹੜੇ ਵੱਡੇ ਵੱਡੇ ਧਨਾਢ ਨੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਵੱਡੀ ਦੌਲਤ ਹੈ, ਜੇ ਤੁਸੀਂ ਉਹਨਾਂ ਦੀ ਇੱਕ ਵੀ ਚੀਜ਼ ਨੂੰ ਨੁਕਸਾਨ ਪਹੁੰਚਾਇਆ ਤਾਂ ਤੁਸੀਂ ਦੇਸ਼ ਦੀ ਆਰਥਿਕਤਾ ਤੇ ਸੱਟ ਮਾਰਦੇ ਹੋ ਤੇ ਤੁਸੀਂ ਅੱਤਵਾਦੀ ਹੋ। ਇਹ ਇਹਨਾਂ ਨੇ ਇਹਦੇ ਵਿੱਚ ਦਰਜ ਕਰਤਾ। ਹੁਣ ਅਸੀਂ ਇੱਥੇ ਰਿਲਾਇੰਸ ਨੇ ਸਾਰੇ ਪੰਜਾਬ ਦੇ ਵਿੱਚ ਰਿਲਾਇੰਸ ਦੇ ਸਟੋਰ ਬੰਦ ਕਰਾਏ ਸੀ ਸਾਰੇ ਲੋਕਾਂ ਨੇ ਮਿਲ ਕੇ, ਜਦੋਂ ਆਹ ਕਿਸਾਨ ਅੰਦੋਲਨ ਚੱਲ ਰਿਹਾ ਸੀ। ਹੋਰ ਕਿੰਨੇ ਸਾਰੀਆਂ, ਅਸੀਂ ਡੀਸੀ ਦਫ਼ਤਰ ਜਾਂਦੇ ਹਾਂ, ਧਰਨਾ ਲਾਉਂਦੇ ਹਾਂ, ਜਾਂ ਹੋਰ ਬਹੁਤ ਸਾਰੀਆਂ ਥਾਵਾਂ ਤੇ ਅਸੀਂ ਇਕੱਠੇ ਹੋ ਕੇ ਸੜਕਾਂ ਜਾਮ ਕਰਦੇ ਹਾਂ। ਇਹ ਸਾਰਾ ਕੁਝ ਇਹਨਾਂ ਨੇ ਇਹਦੀ ਇਹ ਕਿਤੇ ਨਹੀਂ, ਮਤਲਬ ਪਰਿਭਾਸ਼ਾ ਨਹੀਂ ਦਿੱਤੀ ਇਹਦੀ ਕਿਤੇ ਵੀ, ਵੀ ਆਰਥਿਕਤਾ ਕਿਹਨੂੰ ਕਹੋਗੇ, ਕਿਹੜੀ ਇਹੋ ਜਿਹੀਆਂ ਐਕਟ ਹੋਣਗੇ, ਕਿਹੜੀਆਂ ਇਹੋ ਜਿਹੀਆਂ ਕਾਰਵਾਈਆਂ ਨੇ ਜਿਨ੍ਹਾਂ ਨੂੰ ਤੁਸੀਂ ਇਹ ਆਖੋਗੇ ਵੀ ਇਹ ਦੇਸ਼ ਦੀ ਆਰਥਿਕਤਾ ਤੇ ਸੱਟ ਹੈ।
ਬਸ ਉਹ ਕੌਣ ਦੱਸੂਗਾ ਤੁਹਾਨੂੰ ਵੀ ਕੌਣ ਸੱਟ ਮਾਰ ਰਿਹਾ? ਇਹ ਜਿਹਨੇ ਐਫ ਆਈ ਆਰ ਕਰਨੀ ਆ ਦਰਜ, ਇਹ ਤੁਹਾਨੂੰ ਪੁਲਿਸ ਵਾਲੇ ਆ ਕੇ ਕਹਿਣਗੇ, ਬਾਈ ਤੁਸੀਂ ਤੁਹਾਡੀ ਆਹ ਜਿਹੜੀ ਕਾਰਵਾਈ ਇਹ ਦੇਸ਼ ਦੀ ਆਰਥਿਕਤਾ ਨੂੰ ਸੱਟ ਮਾਰਦੀ ਹੈ, ਚਲੋ ਤੁਹਾਨੂੰ ਜੇਲ੍ਹ 'ਚ ਬੰਦ ਕਰਦੇ ਹਾਂ। ਤੇ ਇਸੇ ਤਰ੍ਹਾਂ ਇਸ ਕਾਨੂੰਨ ਦੇ ਤਹਿਤ ਪੁਲਿਸ ਨੂੰ ਅਥਾਹ ਪਾਵਰਾਂ ਦਿੱਤੀਆਂ ਗਈਆਂ ਨੇ, ਇੰਨੀਆਂ ਪਾਵਰਾਂ ਜਿਹਦੇ ਵਿੱਚ ਇੱਕ ਵੱਡੀ ਪਾਵਰ ਹੈ। ਪਿਛਲੇ ਕਾਨੂੰਨਾਂ ਦੇ ਤਹਿਤ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ, ਦੋ ਹਜ਼ਾਰ ਪੰਜ ਤੋਂ ਪਹਿਲਾਂ ਹੀ, ਮਤਲਬ ਪਹਿਲਾਂ ਤੁਸੀਂ ਬੰਦੇ ਨੂੰ ਹੱਥਕੜੀ ਲਿਜਾ ਲੈ ਕੇ ਜਾ ਜਾਂਦੇ ਸੀਗੇ ਲਗਾ ਕੇ। ਹੁਣ ਤੁਸੀਂ ਕੋਈ ਅਪਰਾਧ ਕੀਤਾ ਭਾਵੇਂ ਨਹੀਂ ਕੀਤਾ, ਤੁਸੀਂ ਤੁਹਾਨੂੰ ਕਿਸੇ ਅਪਰਾਧ ਦੇ ਵਿੱਚ ਸਜ਼ਾ ਹੋਈ ਆ ਜਾਂ ਨਹੀਂ ਹੋਈ ਆ, ਤੁਹਾਨੂੰ ਅਦਾਲਤ ਨੇ ਕਿਸੇ ਨੇ ਸਜ਼ਾ ਸੁਣਾਈ ਆ ਜਾਂ ਨਹੀਂ ਸੁਣਾਈ, ਪਰ ਇਹ ਜਿਹੜੇ ਕਾਨੂੰਨ ਨੇ ਇਹਨਾਂ ਦੇ ਤਹਿਤ ਤੁਹਾਨੂੰ ਹੱਥਕੜੀ ਲਿਜਾ ਕੇ ਲੈ ਕੇ ਜਾਇਆ ਜਾ ਸਕਦਾ। ਹੁਣ ਇਹਦਾ ਮਤਲਬ ਕੀ ਹੋਊਗਾ? ਸਾਡੇ ਵਰਗੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਉੱਤੇ ਸਰਕਾਰਾਂ ਪਰਚੇ ਕਰਦੀਆਂ ਨੇ, ਝੂਠੇ ਪਰਚੇ ਦਰਜ ਹੁੰਦੇ ਨੇ। ਜਦੋਂ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਧਰਨਾ ਮੁਜ਼ਾਹਰਾ ਕਰਦੇ ਹਾਂ, ਸਾਡੇ ਜਿਹੜੇ ਗਦਰੀ ਬਾਬਿਆਂ ਦੀ ਗੱਲ ਕਰਦੇ ਹਾਂ ਤਾਂ ਰਹੇ ਹੀ ਸਾਰਾ ਸਾਰੀ ਉਮਰ ਜੇਲ੍ਹਾਂ ਦੇ ਵਿੱਚ ਨੇ, ਇਹਨਾਂ ਵਿੱਚੋਂ ਬਹੁਤਿਆਂ ਨੂੰ ਫਾਂਸੀ ਦੀਆਂ ਸਜ਼ਾਵਾਂ ਹੋਈਆਂ ਨੇ। ਮਤਲਬ ਹੁਣ ਹੋਊਗਾ ਕੀ ਵੀ ਜਦੋਂ ਕਿਸੇ ਇਨਕਲਾਬੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਊਗਾ, ਉਹਨਾਂ ਤੇ ਹੱਥਕੜੀ ਪਾ ਕੇ ਲੈ ਕੇ ਜਾਇਆ ਜਾਊਗਾ। ਇਹ ਇਹਦੀਆਂ ਧਾਰਾਵਾਂ ਦੇ ਵਿੱਚ ਦਰਜ ਨੇ। ਤੁਹਾਡੀ ਜ਼ਿੰਦਗੀ ਤੇ ਆਜ਼ਾਦੀ ਦਾ ਹੱਕ ਹੈ, right to life and liberty, ਉਹਦੇ ਤਹਿਤ ਤੁਸੀਂ ਇਹ ਇੱਕ ਬੰਦੇ ਦੀ ਆਮ ਆਜ਼ਾਦੀ ਦਾ ਹੱਕ ਨਹੀਂ ਖੋਹ ਸਕਦੇ, ਤੋਂ ਜ਼ਿੰਦਗੀ ਨਹੀਂ ਖੋਹ ਸਕਦੇ, ਉਹਨੂੰ ਹੱਥਕੜੀ ਲਗਾ ਕੇ ਨਹੀਂ ਲੈ ਕੇ ਜਾਇਆ ਜਾ ਸਕਦਾ। ਅਦਾਲਤ ਦੇ ਅੰਦਰ ਵੀ, ਅਦਾਲਤ ਦੇ ਬਾਹਰ ਵੀ, ਕੋਈ ਕਿੱਡਾ ਮਰਜ਼ੀ ਵੱਡਾ ਜੁਰਮ ਕਿਉਂ ਨਾ ਕੀਤਾ ਹੋਵੇ। ਜ਼ਮਾਨਤ ਲਈ ਤੇ ਜ਼ਮਾਨਤ ਦੇ ਵਿੱਚ ਆਪਾਂ ਉੱਥੇ ਜੱਜ ਦੇ ਮੂਹਰੇ ਖੜੇ ਆ, ਆਪਾਂ ਕਹਿ ਰਹੇ ਹਾਂ ਜ਼ਮਾਨਤ ਦਿਓ, ਤੇ ਪੁਲਿਸ ਉਹਦੇ ਵਿੱਚ ਕਹਿ ਰਹੀ ਨਹੀਂ ਨਹੀਂ ਸਾਨੂੰ ਤਾਂ ਪੰਜ ਦਿਨ ਦੀ ਹੋਰ ਰਿਮਾਂਡ ਚਾਹੀਦੀ ਹੈ।
ਉਹਨਾਂ ਕਮਿਊਨਿਟੀ ਸਰਵਿਸ ਦਾ ਕੀ ਮੋਡ ਹੋਊਗਾ? ਕੀ ਉਹ ਅਗੇਂਸਟ ਫਾਈਨ ਹੋਊ, ਕੀ ਉਹ ਅਗੇਂਸਟ ਕਨਵਿਕਸ਼ਨ, ਉਹਦੀ ਜਿਹੜੀ ਉਹਨੂੰ ਕਨਵਿਕਸ਼ਨ ਹੋਈ ਆ ਟੈਨਿਓਰ ਦੀ, ਉਹਦੇ ਅਗੇਂਸਟ ਹੋਊ ਜਾਂ ਦੋਵਾਂ ਦੇ ਹੋਊ? ਕਿਤੇ ਨਹੀਂ ਲਿਖਿਆ। ਉਹਦੇ ਵਿੱਚ ਜਿਹੜੀ ਕੋਰਟ ਨੇ ਦੇਖਣਾ, ਹੁਣ ਕੋਰਟ ਦਾ ਇੱਕ ਮੈਜਿਸਟ੍ਰੇਟ ਜਾਂ ਕੋਈ ਡਬਲ ਬੈਂਚ, ਉਹਨਾਂ ਉਹਨਾਂ ਕੋਲੇ ਕੋਈ ਪੈਰਾਮੀਟਰ ਕੋਈ ਨਹੀਂ ਹੈਗਾ। ਉਸ ਤੋਂ ਵੀ ਅੱਗੇ ਦੋਸਤੋ, ਜਿਹੜੀ ਕਮਿਊਨਿਟੀ ਸਰਵਿਸ ਆ, ਕੀ ਉਹ ਕਨਵਿਕਸ਼ਨ ਚ ਆਊਗੀ ਜਾਂ ਉਹ ਕਨਵਿਕਸ਼ਨ ਚ ਨਹੀਂ ਆਊਗੀ, ਇਹ ਭੱਦਰ ਪੁਰਸ਼ਾਂ ਨੇ ਕਿਤੇ ਨਹੀਂ ਇਹ ਇਹਦਾ ਜ਼ਿਕਰ ਕੀਤਾ। ਜਦੋਂ ਕਿ ਸਾਡੇ ਕੋਲੇ ਪਹਿਲਾਂ Probation of Offenders Act available ਹੈਗਾ, ਅੱਜ ਵੀ ਐਗਜ਼ਿਸਟ ਕਰਦਾ। ਇਹ ਕਮਿਊਨਿਟੀ ਸਰਵਿਸ ਵਾਲਾ ਸਿਰਫ ਇੱਕ ਜਿਹਨੂੰ ਅਸੀਂ ਕਹਿੰਦੇ ਆ, ਉਹ ਆਪਣਾ ਉਹੀ ਜੁਮਲਿਆਂ ਵਾਲੀ ਗੱਲ ਸੀਗੀ। ਇਸੇ ਤਰ੍ਹਾਂ ਹੀ ਕਹਿੰਦੇ ਜੀ ਸੈਕਸ਼ਨ ਘਟਾ ਤੇ, ਭਾਈ, ਸੈਕਸ਼ਨ ਘਟਾਉਣ ਵਧਾਉਣ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ, ਨੰਬਰਾਂ ਦੀ ਗੇਮ ਥੋੜੀ ਆ ਇਹ।
ਇਸ ਵਿਸ਼ੇ ਤੇ ਅੱਗੇ ਹੋਰ ਚਾਨਣਾ ਪਾਉਣ।